Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ ਵੀ ਕਿਚਲੂ ਨਗਰ ਲੁਧਿਆਣੇ ਸ਼ਰਾਬ ਦਾ ਟਰੱਕ ਫੜਿਆ ਗਿਆ ਵਾ। ਕਹਿੰਦੇ 580 ਪੇਟੀਆਂ ਨੇ ਸ਼ਰਾਬ ਦੀਆਂ। ਮੈਂ ਦੱਸਣਾ ਚਾਹੁੰਦਾ ਵਾਂ ਵੀ ਵੋਟਾਂ ਦੇ ਦਿਨਾਂ ਦੇ ਵਿੱਚ ਇੱਦਾਂ ਦੇ ਟਰੱਕ ਬੜੇ ਫੜੇ ਜਾਂਦੇ ਆ, ਪਰ ਕਾਰਵਾਈ ਨਹੀਂ ਹੁੰਦੀ ਕਿਰਾ, ਖਾਨਾ ਪੂਰਤੀ ਹੁੰਦੀ ਆ। ਅੱਜ ਮੈਂ ਚੋਣ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਚੋਣ ਕਮਿਸ਼ਨ ਸਾਹਿਬ, ਮੈਨੂੰ ਦੱਸਿਆ ਜਾਵੇ, ਜੇ ਆਹ ਸ਼ਰਾਬ ਦਾ ਟਰੱਕ ਜਾਇਜ਼ ਹੁੰਦਾ ਤਾਂ ਟਰੱਕ ਡਰਾਈਵਰ ਬਿੱਲ ਨਾਲ ਲੈ ਕੇ ਚੱਲਦਾ ਵਾ। ਜੇ ਕਿਸੇ ਠੇਕੇ ਦੀ ਸ਼ਰਾਬ ਹੁੰਦੀ ਜਾਂ ਕਿਸੇ ਮਹਿਕਮੇ ਦੀ ਸ਼ਰਾਬ ਹੁੰਦੀ ਜਾਂ ਕਿਸੇ ਹੋਟਲ ਦੀ ਸ਼ਰਾਬ ਹੁੰਦੀ ਤਾਂ ਅਗਲਾ ਬਿੱਲ ਨਾਲ ਲੈ ਕੇ ਚੱਲਦਾ, ਬਿਲਿੰਗ ਹੋਈ ਹੁੰਦੀ ਆ। ਪਰ ਅੱਜ ਫੇਰ ਗੁੰਮਰਾਹ ਕੀਤਾ ਜਾ ਰਿਹਾ ਵਾ। ਕਹਿੰਦੇ ਜੀ ਪਰਚਾ ਦਰਜ ਤਾਂ ਕਰ ਰਹੇ ਆ, ਅਸੀਂ ਪੜਤਾਲ ਕਰ ਰਹੇ ਆ ਵੀ ਕਿਹਦੀ ਸ਼ਰਾਬ ਆ, ਜਦੋਂ ਕਿ ਇਹਨਾਂ ਲੀਡਰਾਂ ਨੂੰ ਸਾਰਾ ਕੁਛ ਪਤਾ ਵਾ ਵੀ ਸ਼ਰਾਬ ਕਿਹਦੀ ਆ, ਕਿਹਦੀ ਨਹੀਂ ਆ। ਲੀਡਰ ਵੀ ਸਾਡੇ ਚੁੱਪ ਬੈਠੇ ਆ, ਗੁੰਗੇ ਹੋ ਕੇ ਬਹਿ ਗਏ ਆ, ਕਿਉਂਕਿ ਉਹਨਾਂ ਨੇ ਵੀ ਵੰਡਣੀ ਆ। ਅਸਲ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਵੀ ਵੋਟਾਂ ਦੇ ਦਿਨਾਂ ਦੇ ਵਿੱਚ ਸ਼ਰਾਬ ਲੋਕਾਂ ਦੀਆਂ ਕੀਮਤੀ ਵੋਟਾਂ ਖਰੀਦਣ ਵਾਸਤੇ ਮੰਗਾਈ ਜਾਂਦੀ ਆ ਵੀ ਅਸੀਂ ਸ਼ਰਾਬ ਦੇ ਦੇ ਕੇ ਅਸੀਂ ਵੋਟਾਂ ਖਰੀਦਾਂਗੇ, ਸ਼ਰਾਬ ਦੇ ਦੇ ਕੇ ਅਸੀਂ ਵੋਟਾਂ ਖਰੀਦਾਂਗੇ, ਕਿਉਂਕਿ ਸਾਡੇ ਜਿਹੜੇ ਲੋਕ ਹੈਗੇ ਆ ਉਹਨਾਂ ਦਾ ਮੁੱਲ ਇੱਕ 100-150 ਰੁਪਏ ਦੀ ਸ਼ਰਾਬ ਦੀ ਬੋਤਲ ਹੀ ਇਹਨਾਂ ਨੇ ਲੀਡਰਾਂ ਨੇ ਮਿੱਥੀ ਹੋਈ ਆ। ਕੰਮ ਤਾਂ ਕੋਈ ਕਰਦੇ ਨਹੀਂ ਗਾ, ਅਤੇ ਲੀਡਰ ਵੀ ਕਹਿੰਦੇ ਹੁੰਦੇ ਆ ਅਸੀਂ ਕੰਮ ਕਿਉਂ ਕਰਨਾ ਵਾ, ਲੋਕਾਂ ਤੋਂ ਅਸੀਂ ਪੈਸੇ ਨਾਲ ਵੋਟ ਖਰੀਦ ਲੈਂਦੇ ਹਾਂ ਅਤੇ ਲੋਕਾਂ ਦੀ ਅਸੀਂ ਵੋਟ ਦਾਰੂ ਨਾਲ ਖਰੀਦ ਲੈਂਦੇ ਹਾਂ, ਨਸ਼ਿਆਂ ਨਾਲ ਖਰੀਦ ਲੈਂਦੇ ਹਾਂ। ਨਾਲੇ ਪਤਾ ਲੱਗ ਹੀ ਜਾਣਾ ਵਾ। ਆਹਾ ਚੋਣ ਕਮਿਸ਼ਨ ਸਾਹਿਬ ਦੇਖੋ, 580 ਪੇਟੀ ਜਿਹੜੀਆਂ ਆਈਆਂ ਨੇ ਕਿਹੜੀ ਕੰਪਨੀ ਦੀਆਂ ਨੇ ਗਾ। ਹੁਣ ਮੈਨੂੰ ਵੀ ਪਤਾ ਵਾ ਇੱਕ ਫੋਰਮੈਲਿਟੀ ਹੋਣੀ ਆ, ਡਰਾਈਵਰ 'ਤੇ ਪਰਚਾ ਪੈ ਜਾਣਾ ਵਾ, ਇੱਕ ਦੋ ਠੇਕੇਦਾਰ ਵਿੱਚ ਘੁਸਾ ਦੇਣੇ ਆ, ਸਾਡੀ ਸੀ ਸਾਡੀ ਸੀ, ਪਿੱਛੋਂ ਬਿਲਿੰਗ ਬਣਾ ਦੇਣਗੇ ਕਰਾ। ਅਸਲ ਵਿੱਚ ਤਾਂ ਜੇ ਕੋਈ ਅਸਲੀ ਚੀਜ਼ ਹੈਗੀ ਆ, ਅਗਲਾ ਬਿੱਲ ਨਾਲ ਲੈ ਕੇ ਚੱਲਦਾ ਵਾ। ਅੱਜ ਮੈਂ ਚੋਣ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਪਹਿਲਾਂ ਵੀ ਇੱਥੇ ਵੋਟਾਂ ਦੇ ਦਿਨਾਂ ਦੇ ਵਿੱਚ ਕਾਫੀ ਟਰੱਕ ਫੜੇ ਗਏ ਆ, ਪਰ ਕਾਰਵਾਈ ਤਾਂ ਹੁੰਦੀ ਨਹੀਂ ਗਾ। ਉਹਨਾਂ ਦਿਨਾਂ ਦੇ ਵਿੱਚ ਘੁੱਗੀ ਜਿਹੀ ਮਾਰ ਦਿੰਦੇ ਆ, ਪਰਚਾ ਦਰਜ ਕਰ ਦਿੰਦੇ ਆ, ਕਿਸੇ ਗਰੀਬ ਬੰਦੇ 'ਤੇ, ਡਰਾਈਵਰ ਡਰੂਵਰ 'ਤੇ ਪਰਚਾ ਪਾ ਦਿੰਦੇ ਆ, ਅਸਲੀ ਪੜਤਾਲ ਕਰਦੇ ਨਹੀਂ ਕੋਈ ਗਾ। ਜੇ ਅਸਲੀ ਪੜਤਾਲ ਕੀਤੀ ਜਾਵੇ ਤਾਂ ਡਰਾਈਵਰ ਦੇ ਨਾਲ ਨਾਲ ਟਰੱਕ ਵੀ ਜ਼ਬਤ ਹੋਣਾ ਚਾਹੀਦਾ ਵਾ। ਉਹ ਡਰਾਈਵਰ ਤੋਂ ਪੁੱਛਿਆ ਜਾਵੇ ਕਿੱਥੋਂ ਆਈ ਇਹ ਸ਼ਰਾਬ, ਉਹ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ। ਜਿਹਨੇ ਮੰਗਾਈ ਆ ਅਗਲਾ ਉਹਦਾ ਵੀ ਨਾਂ ਦੱਸ ਦਿੰਦਾ ਵਾ। ਪਰ ਸਾਡੇ ਜਿਹੜੇ ਹੈਗੇ ਆ, ਆਹ ਖਾਨਾ ਪੂਰਤੀ ਵਾਸਤੇ ਬਣੇ ਹੋਏ ਨੇ। ਲੋਕਾਂ ਨੂੰ, ਲੋਕੀ ਜ਼ਹਿਰੀਲੇ ਸ਼ਰਾਬ ਨਾਲ ਮਰ ਰਹੇ ਆ, ਪਰ ਸਾਡੇ ਜਿਹੜੇ ਹੈਗੇ ਇੱਥੇ ਖਾਨਾ ਪੂਰਤੀ ਹੁੰਦੀ ਆ। ਕਹਿੰਦੇ ਜੀ ਅਸੀਂ ਪਰਚਾ ਦਰਜ ਤਾਂ ਕਰ ਲਿਆ, ਹੁਣ ਅਸੀਂ ਇਨਕੁਆਇਰੀ ਕਰਾਂਗੇ। ਇਨਕੁਆਇਰੀ ਦੇ ਵਿੱਚ ਮੈਨੂੰ ਪਤਾ ਹੋਣਾ ਕੀ ਆ, ਇਨਕੁਆਇਰੀ ਦੇ ਵਿੱਚ ਸਪਸ਼ਟੀਕਰਨ ਉਹਨਾਂ ਨੂੰ ਦਿੱਤਾ ਜਾਊਗਾ ਅਤੇ ਇਨਕੁਆਇਰੀ ਦੇ ਨਾਂ 'ਤੇ ਇਹਨਾਂ ਨੂੰ ਯਾਨੀ ਰਾਹਤ ਮਿਲ ਜੂਗੀ ਗਾ।
ਜਦੋਂ ਕੋਈ ਟਰੱਕ ਕੋਈ ਵੀ ਸਮਾਨ ਦਾ ਆਉਂਦਾ ਵਾ, ਆਪਦਾ ਬਿੱਲ ਨਾਲ ਲੈ ਕੇ ਚੱਲਦਾ ਵਾ। ਕਿਸੇ ਚੀਜ਼ ਦਾ ਸਮਾਨ ਹੋਇਆ ਕਰ, ਬਿਲਿੰਗ ਨਾਲ ਹੁੰਦੀ ਆ। ਟਰੱਕ ਡਰਾਈਵਰ ਦਿਖਾਉਂਦਾ ਵਾ, ਚਾਹੇ ਰਾਤ ਨੂੰ ਸ਼ਰਾਬ ਲੈ ਕੇ ਜਾਂਦਾ, ਚਾਹੇ ਦਿਨੇ ਲੈ ਕੇ ਜਾਂਦਾ, ਆਪਦਾ ਬਿੱਲ ਦਿਖਾਉਂਦਾ ਵਾ। ਪੁਲਿਸ ਵਾਲੇ ਕਹਿੰਦੇ ਹੁੰਦੇ ਜਾਓ ਜੀ। ਪਰ ਆਹ ਮੈਂ 100% ਗਰੰਟੀ ਨਾਲ ਕਹਿੰਦਾ ਵਾਂ ਵੀ ਆਹ ਵੋਟਾਂ ਵਾਲੀ ਦਾਰੂ ਹੈਗੀ ਆ, ਆਹ ਵੋਟਾਂ ਵਿੱਚ ਵੰਡਣ ਵਾਸਤੇ ਲਿਆਂਦੀ ਹੋਈ ਸੀਗੀ ਕਰਾਂ। ਤੇ ਬਾਕੀ ਮੈਂ ਤਾਂ ਹੁਣ ਚੋਣ ਕਮਿਸ਼ਨ ਨੂੰ ਦੇਖਦਾ ਵਾਂ ਵੀ ਉਹ ਕਾਰਵਾਈ ਕਰਦੇ ਆ ਕਿ ਨਹੀਂ ਕਰਦੇ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।